ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਗਾਵਾਂ ਦੋ ਦਿਖਾਵਾਂਗੇ, ਪਰ ਤੋਹਫੇ ਦਿਖਾ ਦੂੰਗਾ ਤੁਹਾਨੂੰ, ਰਿਕਾਰਡ ਟੁੱਟਣ ਵਾਲਾ ਕੰਮ ਹੀ ਕਰ ਦਾਂਗੇ। ਇੱਕ ਤਾਂ ਹੈਗੀ ਆ ਪਿਓਰ ayershire ਤੇ ਨਾਲ ਜਰਸੀ ਨਸਲ ਦੀ ਵੱਛੀ ਆ, ਤੇ ਇੱਕ ਜਿਹੜਾ ਆ ਤੋਹਫਾ ਨਾ ਗਹਿਰੀ ਆ ਆ ਆ ਦਿਖਾ ਦੀ ਸਮਾਰ ਕੇ ਓਏ, ਇਹਦੀ ਕਸਰ ਨਾ ਰਹਿ ਜੇ ਕਿਤੇ। ਆਹ ਤੋਹਫਾ ਦਿਖਾ ਦੇ ਸਮਾਰ ਕੇ। ਇਹ ਗੱਭਣ ਆ ਹਜੇ, ਕਿਤੇ ਤੁਸੀਂ ਐ ਸਮਝ ਜਾਣ ਭਰਾ ਵੀ ਪਤਾ ਨਹੀਂ ਚਮਕੌਰ ਨੇ ਕੋਈ ਬਾਜ਼ਾਰ ਹੀ ਲਾਤਾ ਹੋਊਗਾ ਜਾਂ ਚਮਕੌਰ ਨੇ ਇਹਦੀ ਚਵਾਈ ਨਹੀਂ ਕਰੀ ਹੋਣੀ। ਇਹ ਤੋਹਫਾ ਹਜੇ ਸੂਣ ਦੇ ਨੇੜ ਆ, ਹੋ ਸਕਦਾ ਵੀਡੀਓ ਅਪਲੋਡ ਕਰਾਂ ਮੈਂ ਜਦੋਂ, ਉਦੋਂ ਤੱਕ ਇਹ ਸੂ ਵੀ ਪਵੇ। ਕੱਦ ਕਾਠ ਵੀ ਤੁਹਾਨੂੰ ਸ਼ੁਰੂ 'ਚ ਹੀ ਦਿਖਾ ਦੇਣਾ, ਕੱਦ ਵੀ ਬੈਠਦਾ ਵੱਡਾ, ਵਜਨ ਵਜੂਦ ਵਾਲੀ ਹੈ, ਕੋਈ ਚਾਰ ਨਾਲ ਨਹੀਂ ਪਲੀ ਹੋਈ, ਚੰਗੇ ਪਾਊਡਰ ਤੇ ਚੰਗੇ ਦਾਣੇ ਖਾ ਕੇ ਪਲੀ ਆ। ਉਹ ਤੁਹਾਨੂੰ ਬਾਡੀ ਤੋਂ ਚਮਕ ਚੁਮਕ ਇਹਦੀ ਦੱਸੂਗੀ। ਤੇ ਚੰਗੀ ਮੱਝ ਆਪਾਂ ਕਹਿ ਸਕਦੇ ਹਾਂ ਵੀਹ ਪਲੱਸ ਵਾਲੀ ਆ ਜਿਹੜੀ ਮੱਝ, ਉਹਨੂੰ ਬਾਈ ਇਹ ਟੱਕਰ ਦੇਊਗੀ। ਬਾਕੀ ਗੱਲਬਾਤ ਤੁਹਾਡੀ ਹੁਣ ਮੈਂ ਚਮਕੌਰ ਨਾਲ ਕਰਾ ਦੇਣਾ, ਸਮਾਂ ਨਹੀਂ ਲੈਂਦਾ ਜ਼ਿਆਦੇ, ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ। ਚਮਕੌਰ ਕਹਿੰਦਾ ਲੇਟ ਜ਼ਰੂਰ ਆ ਪਰ ਕੰਮ ਕੰਡੇ ਕੱਢੀ ਆ, ਉਹ ਤੁਸੀਂ ਦੱਸਣਾ ਕਮੈਂਟ ਕਰਕੇ। ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਹੱਸੀ ਗੱਲ ਪਹਿਲਾਂ ਭਰਾ ਮੇਰਿਆ, ਬਸ ਬਾਕੀ ਸਭ ਚੜ੍ਹਦੀ ਕਲਾ, ਪਰਮਾਤਮਾ ਦੀ ਕਿਰਪਾ ਭਰਾ ਮੇਰਾ।
ਚੜ੍ਹਦੀ ਕਲਾ। ਹਾਂ, ਉਹ ਕਰਤੀ ਲੇਟ ਫਿਰ
ਹਾਂ ਲੇਟ ਤਾਂ ਭਰਾ ਮੇਰਾ ਆਪਾਂ ਪਾਵਾਂਗੇ ਲੇਟ, ਇੱਕ ਦੋ ਦਿਨਾਂ ਵਿੱਚ ਦੀ ਪਾਇਆ ਕਰਾਂਗੇ, ਪਾਇਆ ਪਰ ਪਾਵਾਂਗੇ ਸੋਨਾ ਹੁਣ ਆਪਾਂ।
ਤੋਹਫਾ
ਹਾਂ ਤੋਹਫਾ ਪਾਵਾਂਗੇ, ਉਹ ਆਮ ਗਾਂ ਨਹੀਂ ਪਾਉਂਦੇ, ਬਸ ਜਗਾੜ ਵਾਲੀ ਗਾਂ ਪਾਵਾਂਗੇ ਪੱਚੀ ਛੱਬੀ ਕਿਲੋ ਵਾਲੀ। ਕੋ ਬਾਹਾਂ ਥੱਲੋਂ ਜਗਾੜ ਹੋਵੇ, ਥੱਲੋਂ ਮਾੜੀ ਨਹੀਂ ਲੈਂਦਾ ਭਰਾ ਮੇਰੇ ਕੋਈ ਵੀ ਗਾਂ ਆਪਣੇ ਹੋਊਗੀ।
ਥੱਲੋਂ ਲੇਵੇ ਵਾਲੀ। ਠੀਕ ਹੈ ਗੱਲ। ਇੱਕ ਗੱਲ ਸ਼ੁਰੂ 'ਚ ਹੀ ਹੋਰ ਦੱਸਦਾ ਨਾ, ਜਿੱਡੀ ਕੁ ਹੋਊਗੀ ਗਾਂ ਬਾਈ ਦੀ ਮੈਂ ਉੱਡੀ ਹੀ ਦਿਖਾਊਂਗਾ।
ਗਾਂ ਫੁੱਲ ਸਾਈਜ਼ ਹੀ ਹੋਊਗਾ ਤੇ ਆ ਕੇ ਦੇਖ ਕੇ ਲੈ ਜਾ ਬਾਈ ਯਾਰ, ਉਹਦਾ ਆ ਕੇ ਦੇਖ ਕੇ ਲੈ ਜਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹਾਂ, ਜਿੱਡੀ ਹੋਊਗੀ। ਠੀਕ ਹੈ, ਉਹ ਨੇੜੇ ਆ ਕੇ ਤਸੱਲੀ ਕਰਕੇ ਲੈ ਕੇ ਜਾਇਓ, ਤੇ ਮੈਂ ਤੁਹਾਨੂੰ ਨਾਲ ਖੜ ਕੇ ਵੀ ਦਿਖਾ ਦੂੰਗਾ।
ਚਾਰ ਬਾਈ ਦੇਖ।
ਆਨਲਾਈਨ ਵੀ ਮੰਗਾਉਣੀ ਆ ਭਰਾ ਤੋਂ, ਆਨਲਾਈਨ ਵੀ ਬੇਫਿਕਰ ਹੋ ਕੇ ਮੰਗਾ ਲਿਓ।
ਹਾਂ ਜ਼ਿਆਦਾਤਰ ਬਾਈ ਤੇਰੇ ਚੈਨਲ ਤੇ ਮੇਰੇ ਬਹੁਤ ਆਨਲਾਈਨ ਹੀ ਵਿਕਦੀ ਹੁੰਦੀ ਜ਼ਿਆਦਾਤਰ ਤਾਂ ਭਰਾ।
ayershire ਤੋਂ ਸ਼ੁਰੂ ਕਰੂੰਗਾ, ਨਾਲ ਜਰਸੀ ਦੀ ਆ ਗਈ ਵੱਛੀ, ਤੋਰ ਖੋਲ ਕੇ।
ਆਇਰ ਸਰ ਨਾਲ ਜਰਸੀ ਦੀ ਬੱਸੀ ਆ ਗਈ ਤੇ ਆਪ ayershire ਆ ਭਰਾ ਮੇਰਾ, ਦੇਖੀ ਕੁਆਲਿਟੀ ਕੁਆਲਿਟੀ ਬਹੁਤ ਵਧੀਆ।
ਸੂਆ ਕਿਹੜਾ ਚਮਕੌਰ?
ਸੂਆ ਦੂਜਾ ਵੀਰੇ,
ਸੂਆ ਦੂਜਾ। ਸੂਈ ਕਦੋਂ ਆ?
ਦੰਦਾਂ ਦੀ ਸਿੱਗੀ ਆ ਹੋ ਗਏ ਵੀਰੇ, ਕੱਲ ਦੀ ਸੂਈ ਹੋਈ ਆ ਵੀਰੇ ਯਾਰ,
ਦੰਦਾਂ ਦੀ ਆ ਗਈ ਛੇ ਦੰਦ, ਕੱਲ ਦੀ ਸੂਈ ਹੋਈ ਆ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਕੱਦ ਕਾਠ ਵਾਲੀ ਬੈੜ ਆ ਗਈ, ਜਿਵੇਂ ਤੁਹਾਨੂੰ ਨਾ ਪੈਰ ਲੱਗਦਾ ਉਨੀ ਇੱਕੀ ਦਬਦੀ ਆ ਨਾ, ਇਹ ਥੋੜਾ ਜਿਹਾ ਆ, ਇੱਕ ਤਾਂ ਥੋੜਾ ਜਿਹਾ ਨੌ ਵਧਿਆ, ਇੱਕ ਇਧਰਲੇ ਬੰਨਿਓ ਗੈਰੀ ਦਿਖਾ ਵੀ ਦਈ ਆ, ਤਾਰਨ ਵੇਲੇ ਨਾ ਗੱਡੀ 'ਚ ਬਾਈ ਕਹਿੰਦਾ ਥੋੜਾ ਜਿਹਾ ਡਾਲੇ ਨਾਲ ਲੱਗ ਗਈ, ਕਿਉਂਕਿ ਤੁਹਾਨੂੰ ਪਤਾ ਲੰਗੜੀ ਗਾਂ ਦਾ ਵਪਾਰੀ ਖਾਸ ਕਰਕੇ ਨਹੀਂ ਲੈਂਦਾ ਹੁੰਦਾ।
ਪੂਰੀ ਫੁੱਲ। ਉਹ ਥੋੜਾ ਨੌ ਜਿਹਾ ਵਧਿਆ ਹੋਇਆ ਦਾ ਯਾਰ, ਹੋਰ ਥੋੜਾ ਉਹਨੇ ਮੇਰਾ ਉਹ ਕੱਢ ਲਿਆ, ਹਾਂ ਇਹ ਵਿੱਚ ਮਰਵਾ ਕੇ ਸਰੰਜੇ ਲੱਗ ਕੇ ਕਸ਼ਾ ਲੱਤ ਕਢਾਦੀ। ਨਹੀਂ ਨਹੀਂ ਡਾਲੇ ਨੇ ਉਹਦੇ ਚ ਕਾਰਨ ਕੀ ਨਾ,
ਇੱਥੋਂ ਤੁਰਦੀ ਦਿਖਾ ਦੇ, ਜਦੋਂ ਤੁਰ ਪੈਂਦੀ ਆ ਉਦੋਂ ਲੱਤ ਗਰਮ ਹੋ ਜਾਂਦੀ ਆ।
ਹਾਂ ਨਾ ਨਾ ਕਹੋ ਉਹਦਾ ਡਾਲੇ ਦੇ ਵਿੱਚ ਨਾ ਕਿਸਰ ਗਈ ਲੱਤ ਯਾਰ।
ਤੇ ਆਰਡਰ ਕੁਆਲਿਟੀ, ਥਣ ਦਾ ਸਾਈਜ਼, ਰੰਗ ਰੂਪ ਵਾਲੇ ਪੱਖ ਤੋਂ, ਕੱਦ ਵਿੱਡ ਵਾਲੇ ਪੱਖ ਤੋਂ ਹੈਗੀ ਆ ਸੌ ਦੀ ਸੌ ਜਮਾ ਖਰੀ। ਕਮਾਲ ਆ ਬਾਈ। ਇੱਥੋਂ ਇੱਥੇ ਰੋਕੀ ਇੱਕ ਮਿੰਟ, ਇੱਥੇ ਰੋਕ ਲਾ, ਤੇ ਇੱਥੇ ਰੋਕ ਲਾ, ਇੱਥੋਂ ਨਾਲੇ ਗੈਰੀ ਦਾ ਕੱਦ ਦਿਖਾ ਪਹਿਲਾਂ।
ਸੀਲ ਠੰਡੀ ਵਾਧੂ ਬਾਈ ਖਰਾ। ਲੈ ਲੈ ਤੇ ਬਾਕੀ ਆਪਾਂ ਹੋਰ ਆ ਤਰਨਾ ਗੁਰੀ ਤੇ ਬੱਸੀ ਆਪਣੀ ਅੰਦਰ ਖੜੀ ਆ, ਕੋਈ ਚੱਕਰ ਨਹੀਂ, ਧਾਰਾਂ ਵੀ ਦੇਖ ਲੈ
ਹਾਂਜੀ, ਉਹ ਬਾਹਲੀ ਠੰਡੀ ਆ ਓਏ।
ਲੈ
ਆ ਬਾਹਲੀ ਠੰਡੀ ਆ ਓਏ। ਕੰਪਨੀ ਆਪ ayershire ਹੈ, ਨਾਲ ਬਰ ਵੱਛੀ ਆ ਜਿਹੜੀ ਉਹ ਜਰਸੀ ਦੀ ਆ।
ਦੇਖੀ,
ਚਬਾਈ ਧਰਤੀ 'ਚ ਨਾ ਫਿਰ ਮੋਗੇ ਜੇ ਕਰਨ ਵਾਲਾ ਕੰਮ ਇਹ ਹੈ। ਮੱਝਾਂ ਮੱਝਾਂ ਨਾਲ ਦਾ ਹੀ ਆ।
ਹੱਥ ਛੱਡ ਦੇ, ਹੱਥ ਛੱਡ ਦੇ ਕੋਈ ਬੱਚੇ ਨੂੰ।
ਰੱਸਾ ਵੀ ਛੱਡਤਾ, ਮੱਘਰ ਸਿੰਘ ਕਹਿੰਦਾ ਆਪੇ ਖੜਦੀ ਐ, ਪਿਛਲਿਆਂ 'ਚ ਵੀ ਮਾਰਦੀ। ਲੈ ਇਹ ਚਵਾਈ ਵਾਲਾ ਕੰਮ ਤਾਂ ਲੈ ਤੁਹਾਡਾ ਮੈਂ ਇੱਥੇ ਹੀ ਕਰਾ ਦੀ ਪਾਸ ਇਹ। ਲੈ ਹੁਣ ਕੱਦ ਕੇਰਾ ਹੋਰ ਦਿਖਾ ਇਹਦਾ। ਉੱਠੀ ਚਮਕੌਰ ਇੱਕ ਮਿੰਟ, ਕੱਦ ਇਹਦਾ ਕੱਦ ਇਹਦਾ ਹੋਰ ਦਿਖਾ ਦੇ।
ਸੋਹਣਾ ਬਾਈ ਯਾਰ, ਸੋਹਣਾ। ਤੇ ਬਿਊਟੀ ਦੇ ਵਿੱਚ ਵੀ ਆ ਗਈ ਬਾਈ, ਦੇਖੀ ਬਿਊਟੀ ਦਾ ਇੱਧਰ ਮੂੰਹ ਨੂੰ ਵੀ ਦਿਖਾ ਦੇ ਯਾਰ।
ਕਈ ਭਰਾਵਾਂ ਨੂੰ ਹੋ ਜਾਂਦਾ ਪਤਾ ਨਹੀਂ ਕੋਈ ਚਮਕੌਰ ਨਾਲ ਕੋਈ ਪਰਸਨਲ ਤੌਰ ਤੇ ਜਾਵਾਂ, ਸਾਂਝਾ ਵਪਾਰ ਨਹੀਂ ਕਰਦਾ ਚਮਕੌਰ, ਆਪਦਾ ਕੰਮ ਹੀ ਕਰਦਾ। ਮੇਰਾ ਵੀਡੀਓ ਦਾ ਕੰਮ ਹੀ ਆ ਇਕੱਲਾ। ਕਮਾਲ ਆ ਬਈ ਇੱਥੋਂ ਆਪਣਾ ਕੰਮ ਹੈਗਾ ਇਕੱਲਾ ਵੀਡੀਓ ਦਾ ਨਾ, ਸਾਰੀ ਉਮਰ ਮੈਂ ਤੁਹਾਨੂੰ ਵਪਾਰ ਕਰਦਾ ਮਿਲੂੰਗਾ ਕਦੇ ਵੀ, ਉਹ ਕੰਮ ਨਹੀਂ ਹੈਗਾ ਆਪਣਾ। ਵੀਡੀਓ ਦੀ ਹੋ ਜੇ ਇੰਨੀ ਬਹੁਤ ਹੁੰਦਾ।
ਤੋਰਾ ਤੂਰਾ
ਕੱਦ ਵਿੱਡ ਵੀ ਫੁੱਲ ਆ, ਲੇਵਾ ਵੀ ਸੋਹਣਾ ਰੱਖਦੀ ਆ ਤੇ ਇੱਥੋਂ ਤੋਰਾ ਤੂਰਾ ਕਰ ਸਕਦੇ ਹੋ ਚੈੱਕ।
ਤੋਰਾ ਤੂਰਾ ਤਾਂ ਬਹੁਤ ਸੋਹਣਾ।
ਉਹ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਉਵੇਂ ਥੋੜੀ ਬਹੁਤੀ ਹਨਾ, ਹਾਂ ਤਾਰਨ ਵੇਲੇ ਦਿੱਕਤ ਆ ਜਾਂਦੀ ਆ।
ਹਾਂ, ਡਾਲੇ ਤੇ ਮਰਵਾ ਦੇ ਮਾੜਾ ਜਿਹਾ। ਤੋਰੇ ਦੀ ਤਾਂ ਬਾਹਲੀ ਸੋਹਣੀ ਆ ਬਾਈ ਯਾਰ।
ਉਦਾਂ ਓਕੇ ਦੀ ਰਿਪੋਰਟ ਹੈ ਤੇ ਕੱਦ ਵਿੱਡ ਵਾਲੀ ਆ ਜਿਵੇਂ ਤੁਹਾਨੂੰ ਮੈਂ ਦਿਖਾਈ ਆ। ayershire company ਆ ਗਈ, ਇਹ ਆ ਗਈ ayershire ਦੇ ਵਿੱਚ, ਨਾਲ ਇਹਦੇ ਆ ਗਈ ਜਰਸੀ ਦੀ ਬੱਛੀ, ਸੂਆ ਦੂਜਾ, ਤਾਜੀ ਸੂਈ, ਜੇਰ ਜੱਪੇ ਵਾਲਾ ਕੰਮ ਹੈਗਾ ਇਹਦਾ ਡਨ।
ਬੱਸੀ ਵੀਰੇ ਬਿਲਕੁਲ ਡਨ ਆ, ਉਹਦਾ ਵੀਡੀਓ ਆਪਣੇ ਕੋਲ ਹੈਗੀ ਆ ਬਾਈ।
ਇੱਕ ਗੱਲ ਹੋਰ ਦੱਸਦਾ ਨਾ, ਲੰਬੀ ਬਹੁਤ ਆ, ਪੱਕੇ ਜਾ ਕੇ ਮਾੜਾ ਜਿਹਾ ਉਹ ਕਰ ਜਾਂਦੀ ਆ, ਕਿਉਂਕਿ ਤੁਹਾਨੂੰ ਪਤਾ ਕੀ ਯਾਰੀ ਹੈ ਨਾ ਪਸ਼ੂ।
ਹਾਂ ਕਈ ਹਾਂ ਹਾਂ ਇੱਕ ਨੰਬਰ ਆ ਵੀਰੇ ਇਹਦਾ।
ਤੇ ਇੱਥੋਂ ਗਹਿਰੀ ਇਹਦੀ ਨਾਲ ਤਾਂ ਲੰਬਾਈ ਦਿਖਾ ਦੀ, ਨਾਲੇ ਅੱਡ ਕਮਾਲ ਆ।
ਨਾਲ ਲੇਵਾ ਲੂਵਾ ਦੇ ਕਿਤੇ ਬੱਸੀ ਬੱਸੀ ਬਹੁਤ ਸੋਹਣੀ।
ਹੋ ਹੋ ਹੋਈ ਬੰਨੇ ਮਾੜਾ ਬਾਈ, ਇੱਥੋਂ ਲੰਬਾਈ ਦਿਖਾ ਇਹਦੀ ਓਏ, ਲੰਬੀ ਦਿਖਾ ਆ ਦੇ।
ਦੇਖ ਬਿਊਟੀ ਦੇ ਵਿੱਚ ਵੀ ਬਿਊਟੀ ਬਹੁਤ ਆ ਵੀਰੇ ਬੈਡ ਦੀ।
ਇੱਕ ਮਿੰਟ, ਇੱਥੋਂ ਨਾ ਤੁਹਾਨੂੰ ਮੈਂ ਐ ਲੰਬਾਈ ਦਿਖਾ ਦੇਣਾ ਬੈਡ ਦੀ, ਲੰਬੀ ਆਈਡੀਆ ਲਾ ਲਿਓ।
ਤੇ ਮੈਂ ਅਗਰ ਬੱਸੀ ਬੱਸੀ ਦੱਸਣ ਦੀ ਲੋੜ ਹੀ ਨਹੀਂ, ਦੁੱਧ ਵਾਲੇ ਪੀਸੇ ਤਾਂ ਬੱਸੀ ਦੇ ਰਲਦਾ ਨਹੀਂ ਵੀਰੇ ਯਾਰ।
ਨਾਲ ਆ ਗਈ ਜਰ ਨਾਲ ਆ ਗਈ ਜਰਸੀ ਦੀ ਬੱਛੀ, ਬੱਛੀ ਵੀ ਫੁੱਲ ਐਕਟਿਵ ਆ ਗਈ। ਹਾਂ, ਤੇ ਧਾਰਾਂ ਵੀ ਤੁਹਾਨੂੰ ਮੈਂ ਬਾਹਰੇ ਦਿਖਾਤੀਆਂ ਮਾਰ ਕੇ। ਇੱਥੋਂ ਬੱਛੀ ਤੇ ਮਾਰਦੇ ਕੈਮਰਾ, ਇੱਥੋਂ ਥਣ ਦਾ ਸਾਈਜ਼ ਦਿਖਾ ਦੇ ਗਹਿਰੀ।
ਬਾਹਰ ਚੰਗੇ ਗੁਰੀ ਥੱਲੇ
ਤੇ ਉਹ ਗੱਲ ਨਹੀਂ ਹੈਗੀ ਵੀ ਇਕੱਲੇ ਚਮਕੌਰ ਨੂੰ ਥੱਲੇ ਬਿਠਾਉਂਦੀ ਆ, ਹੋਈ ਬੰਨੇ।
ਬਹਿ ਬਹਿ, ਕੋਈ ਮਰਜ਼ੀ ਬਹਿ, ਕੋਈ ਚੱਕਰ ਹੀ ਨਹੀਂ ਵੀਰੇ ਰਾ, ਇਹ ਸੋਹਣਾ ਗਾ, ਸੋਹਣਾ ਬਾਈ ਯਾਰ।
ਲੈ ਨਾਲੇ ਮੈਂ ਕੋਈ ਚਬਾਈ ਨਹੀਂ ਜਾਣਦਾ ਐਡੀ, ਲੈ ਨਾਲੇ ਚਬਾਈ ਨਹੀਂ ਆਉਂਦੀ ਫੋਕੀ ਜਮਾ।
ਬਿਨਾਂ ਨਿਆਣੇ ਤੋਂ ਬੈਠ ਜਾ, ਬਿਨਾਂ ਬਈ ਯਾਰ
ਲੈ ਜਮਾ ਫੋਕੀ ਆ ਗਈ ਚਬਾਈ। ਨਾਲੇ ਨਾਲੇ ਮੈਂ ਕਦੇ ਚੋਈ ਨਹੀਂ, ਲੈ
ਬਹਿ ਜਾ ਬਹਿ, ਕੁਛ ਵੀ ਨਹੀਂ ਕਹਿੰਦੀ ਗੁਰੀ। ਪਰਲੇ ਪਾਸੇ ਕਹਿੰਦੀ ਬੈਠੀ, ਪਰਲੇ ਪਾਸੇ ਕਹਿੰਦੀ ਬਿਠਾ ਲੈ ਯਾਰ।
ਲੈ ਨਾਲੇ ਕਦੇ ਚੋਈ ਨਹੀਂ ਹੈਗੀ,
ਦੇਖ ਤੂੰ ਦੋਨਾਂ ਪਾਸੇ ਦਿਖਾ ਦੇ ਭਰਾ ਮੇਰਾ ਗੁਰੀ ਤੇ ਇਹ ਬੈਠੇ। ਸੋਹਣਾ ਬਾਈ ਯਾਰ, ਲੈ ਕੋਈ
ਨਾਲੇ ਚਬਾਈ ਕਦੇ ਕਰੀ ਨਹੀਂ ਹੈਗੀ। ਆ ਸੌ ਦੀ ਸੌ ਆ ਥੱਲਿਓਂ ਗਾ, ਥੱਲਿਓਂ ਬੇਸੋਚ ਹੋ ਕੇ ਲੈ ਜਿਓ। ਚੱਲ ਬਸ ਥੱਲੇ ਨਾ ਖਰਾਬ ਕਰ ਭਰਾ ਗੱਲ ਖਰਾ ਮਾਲ ਆ ਜਮਾ।
ਕੋਈ ਚੱਕਰ ਹੀ ਕੋਈ ਨਹੀਂ ਭਰਾ ਮੇਰਾ, ਸੋਹਣਾ ਗੁਰੀ ਇੱਕ ਨੰਬਰ ਆ।
ਪੈਸੇ ਚਮਕੌਰ, ਪੈਸੇ ਕਿੰਨੇ ਲੈਣੇ ਯਾਰ?
ਹਾਂ ਹੈ ਪੈਸੇ ਯਾਰ ਜੇ ਪਚਾਸੀ ਮੰਗ ਲਏ ਭਰਾ ਮੇਰਾ ਤਾਂ ਵੀ ਥੋੜਾ, ਅੱਸੀ ਹਜ਼ਾਰ ਦੀ ਬੈਠ ਦੇ ਦਾਂਗੇ ਭਰਾ ਮੇਰਾ।
ਅੱਸੀ ਦੀ ਹੋ ਜੂ, ਅੱਸੀ ਹਜ਼ਾਰ ਦੀ ਬੱਛੀ ਮਿਲੂ ayershire, ਨਾਲ ਆ ਗਈ ਜਰਸੀ ਦੀ ਬੱਛੀ।
ਹਾਂ ਅੱਸੀ ਦੀ ਦੇ ਦਾਂਗੇ ਵੀਰੇ
ਬੱਚੇ ਤੇ ਕੈਮਰਾ ਕਿਹੜਾ ਹੋਰ ਮਾਰ ਬਈ, ਬੱਚਾ ਆਪਦਾ ਸਿਆਣ ਕੇ ਲੈ ਜਾਓ, ਇਹੀ ਦੇਵਾਂਗੇ ਨਾਲ।
ਬਿਲਕੁਲ
ਅੱਸੀ ਹਜ਼ਾਰ ਦੀ ਬੈੜ ਮਿਲੂ, ਲੰਬੀ ਲੰਬੀ ਤੇ ਬਰੀਡਿੰਗ ਦੇ ਮਾਮਲੇ 'ਚ ਬੈਸਟ ਆ ਤੇ ਸੁਭਾਅ ਦੀ ਠੰਡੀ ਸੀਲ ਆ।
ਬਿਲਕੁਲ। ਦੁਬਾਰੇ ਫੇਰ ਬਹਿ ਜੀ, ਕਹਿੰਦੀ ਬੈਠੀ, ਦੁਬਾਰੇ ਫੇਰ ਬਹਿ ਜਾ, ਦੁਬਾਰੇ ਜਿਹਨੂੰ ਰੋਟੀ ਰੂਟੀ ਖਾ ਕੇ ਦੁਬਾਰੇ ਫੇਰ ਬਹਿ ਜਾਓ।
ਦੁਬਾਰੇ ਵੀ ਬਿਠਾ ਲੈਂਦੀ ਆ।
ਉਹ ਨਹੀਂ ਹੈਗੀ ਟਾਂਡੀ ਹੈਗੀ, ਨਸਲ ਕੁਆਲਿਟੀ ਹੈ ਗੁਰੀ।
ਕਹਿੰਦਾ ਯਾਦ ਨਹੀਂ। ਅੱਛਾ
ਬਹਿ ਜਾ ਬਹਿ ਜਾ ਬਹਿ ਜਾ, ਜੇ ਲੱਤ ਮਾਰ ਗਈ ਰੁਪਈਆ ਆਪਾਂ ਫਿਰ ਲੈਂਦੀ ਨਹੀਂ ਆਪਾਂ ਵਪਾਰੀ ਤੋਂ।
ਮੈਂ ਦੇਖਾ ਬਈ ਲੱਤ ਤਾਂ ਨਹੀਂ ਮਾਰਦੀ,
ਹੋਰ ਦੱਸ ਯਾਰ ਕਿਸੇ ਤੋਂ ਜਰਾ ਬਾਈ।
ਗੱਲ ਪੱਕੀ ਆ ਉਹ ਗੱਲ।
ਬਹਿ ਜਾ ਬਹਿ, ਕੋਈ ਲਾ ਦੇ
ਲਾਈ ਨੇੜੇ, ਲਾਈ ਨੇੜੇ, ਲਾਈ ਨੇੜੇ ਆ ਜਾ।
ਇੱਥੋਂ ਦਿਖਾ ਲੰਬਾਈ, ਨਾਲੇ ਮੈਂ ਜਾਣਦਾ ਨਹੀਂ ਚਵਾਈ ਮਾੜੀ ਮੋਟੀ ਹੀ ਜਾਣਦਾ।
ਸੋਹਣਾ ਗਾ ਬਾਈ। ਉਹਦਾ ਲੰਗ ਜਿਹੜਾ ਲੰਗ ਮਾੜਾ ਮਾਰਦੇ ਦੇਖਿਆ, ਉਹ ਦਿਖਾਈ ਮਾੜਾ ਮੂਹਰੇ ਜੂਮ ਕਰਕੇ ਦੇਖ ਮਾੜਾ ਉਹਦੇ ਆਹ ਚੀਜ਼ ਨਾ ਡਾਲੇ ਤੇ ਮਾੜਾ ਜਿਹਾ ਘਸਿਆ ਲੈਣਾ ਲੱਤ ਇੱਕ ਉਧਰਲੇ ਪਾਸੇ ਇੱਕ ਉਰੇ ਆ, ਮਾੜਾ ਡਾਲੇ ਤੇ ਘਸਿਆ ਲੈ ਮਾੜਾ ਜਿਹਾ ਜਦੋਂ ਆਪਣਾ ਗਾਂ ਤਾਰਨਾ ਹੈ ਡਰਾਈਵਰ।
ਠੀਕ ਹੈ ਗੱਲ। ਇੱਥੋਂ ਲੰਬਾਈ ਲੰਬੂਈ ਕੇ ਰਹਾਂ
ਲੰਬਾਈ ਤੇ ਰੰਗ ਰੁੰਗ ਬੜਾ ਪਿਆਰੀ ਬਹਿੜਾ ਯਾਰ ਵੀਰੇ।
ਇਹ ਮਿਲੂਗੀ ਅੱਸੀ ਹਜ਼ਾਰ ਦੀ। ਤੇ ਹੁਣ ਆ ਜਾ ਦੋ ਨੰਬਰ ਵਾਲੀ ਦੇ, ਇਹਦਾ ਤਾਂ ਯਾਰ ਲੇਖ ਹੀ ਨਹੀਂ ਹੈਗਾ, ਇਹ ਆਪੇ ਬੋਲੂਗੀ।
ਹਾਂ, ਮੈਨੂੰ ਤਾਂ ਬੋਲਣ ਦੀ ਲੋੜ ਨਹੀਂ ਹੈਗੀ ਵੀਰੇ।
ਤੋਰ ਬਾਈ ਖੋਲ ਕੇ। ਕੱਦ ਕਾਠ ਇਹਦਾ ਵੀ ਚੰਗਾ, ਕੱਦ ਇਹਦਾ ਵੀ। ਰੋਕੀ ਬਾਈ ਇੱਥੇ, ਰੋਕੀ ਰੋਕੀ ਰੋਕੀ, ਤੇ ਇੱਥੇ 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 ਰੋਕ ਰੋਕ ਰੋਕ।
ਦਿਖਾ ਦੇ ਮਾੜਾ ਜਿਹਾ ਬਾਈ,
ਕੱਦ ਇਹਦਾ ਵੀ ਦੇਖ ਲਓ।
ਫੁੱਲ ਸਾਈਜ਼ ਆ ਵੀਰੇ ਇਹਦਾ।
ਛੋਟੀ ਨੂੰ ਵੱਡੀ ਨਹੀਂ ਆਪਾਂ ਬਣਾਉਂਦੇ ਹੁੰਦੇ ਕਦੇ ਵੀ। ਤੋਰ ਬਾਈ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ, ਸਿੱਗੀ ਦੰਦਾਂ ਚ,
ਦੰਦਾਂ 'ਚ ਛੇ ਦੰਦ। ਗਰੀ ਆਰਡਰ ਦਿਖਾਈ ਇੱਥੋਂ, ਮਾਰੀ ਆਰਡਰ ਤੇ ਕੈਮਰਾ ਯਾਰ, ਮਾਰੀ ਓਏ ਗੈਰੀ ਆਰਡਰ ਤੇ ਕੈਮਰਾ।
ਡੂਮਣਾ ਮਖਿਆਲ ਆ ਯਾਰ ਵੀਰੇ।
ਬੋਚ ਕੇ ਬੋਚ ਕੇ ਲਿਆ, ਇੱਧਰ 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 ਦੀ ਫੜਾ ਦੇ ਰੱਸਾ, ਕੋਈ ਗੱਲ ਨਹੀਂ।
ਖਾਣ ਦੇ ਲਾਲਚ ਕੱਲੇ ਲਾਲਚ ਕਰੀ ਨੇ ਖਾਣ ਦਾ।
ਬੋਚ ਕੇ ਲਿਆ, ਬੋਚ ਕੇ ਲਿਆ, ਬੋਚ ਬੋਚ ਕੇ।
ਲੈ
ਸੂਣ ਵਾਲਾ ਬੈੱਡ ਮੈਨੂੰ ਇੱਕ ਅੱਧਾ ਦਿਨ ਹੋਰ ਲੱਗਦਾ ਨਹੀਂ ਇਹਦਾ ਅਜੇ।
ਤਿਆਰ ਹੀ ਹੈਗਾ ਤਾਂ ਊਂ ਤਾਂ ਐ ਕਦੇ ਲਿਆ ਵੀ ਸਕਦੀ ਆ।
ਆ ਇੱਥੋਂ ਦਿਖਾ ਗੈਰੀ ਓਏ, ਆ ਦਿਖਾ ਓਏ। ਇਹ ਇਹ ਪਤਾ ਕਿਹੜਾ ਲੇਵਾ ਲੱਗਿਆ? ਜਿਹੜਾ ਬਾਹਰਲੇ ਦੇਸ਼ ਵਾਲੀ ਗਰਲੈਂਡੋ ਨੂੰ ਲੱਗਿਆ ਹੁੰਦਾ,
ਜਮਾਂ ਗਰਲੈਂਡੋ ਵਾਲਾ ਕੰਮ ਹੀ ਆ ਵੀਰੇ ਇਹਦਾ। ਹਾਈ ਗਰਲੈਂਡੋ ਦੇ ਵਿੱਚ ਗਰਲੈਂਡੋ ਦੇ ਵਿੱਚ ਕ੍ਰਾਸ ਆ ਵੀਰੇ, ਪਿਓਰ ਦਾ ਨਹੀਂ ਮੈਂ ਕਹਿ ਸਕਦਾ ਇਹਨੂੰ।
ਉਹ ਲੱਗਿਆ ਹੋਇਆ। ਹੁਣ ਇਹ ਚ ਨਾ ਕਹਿ ਦੋ ਵੀ ਪਤਾ ਨਹੀਂ ਚਮਕੌਰ ਨੇ ਕੀ ਭਰਤਾ ਹੋਊਗਾ ਉਹਦਾ ਲੇਵਾ, ਦੇਖ ਲਿਓ। ਅਸੀਂ ਨੇ ਕਿਸੇ ਪਾਸੇ ਕੋਈ ਛੇੜਖਾਨੀ ਕਰੀ ਨਹੀਂ ਹੈਗੀ ਇਹਦੇ ਨਾਲ।
ਇਹਦਾ ਡੂਮਣਾ ਮਖਿਆਲ ਉਨਾ ਹੀ ਬੈਂਕ ਉਨਾ ਹੀ ਮੂਹਰੇ ਆ ਬਾਈ ਯਾਰ।
ਇਹਦਾ ਜਿਹੜੇ ਦੇ ਸੱਜਣ ਦੇ ਘਰੇ ਜਾਊਗੀ, ਇੱਕ ਗੱਲ ਹੋਰ ਦੱਸਦਾ ਨਾ, ਦੁੱਧ ਵੀ ਅਠਾਈ ਤੀਹ ਕਿਲੋ ਪਾ ਸਕਦੀ ਆ।
ਤੀਹ ਸਿਰ ਤੀਹ ਸਿਰ ਦੁੱਧ ਖਰਾ ਦੂ ਬੈੜ। ਹਾਂ
ਦੁੱਧ ਤਾਂ ਚਲੋ ਆਪਦੀ ਜਗ੍ਹਾ ਤੇ ਆ ਗਿਆ, ਦੇਖਣ ਜ਼ਰੂਰ ਆਉਣਗੇ ਵੀਹ ਪੰਜਾਹ ਬੰਦੇ ਜਦੋਂ ਟੈਂਪੂ ਚੋਂ ਲਾ ਲਈ ਇਹ।
ਹਾਂ, ਲਾਲ ਹੀ ਵੀ ਕੋਈ ਆਇਆ। ਹਾਂ, ਇਹ ਹੈ ਫੁਲਕਾਰੀ ਵਾਲੀ ਆ ਬੈੜ ਆਪਣੀ ਹੈ ਨਾ, ਪੂਰੀ ਫੁੱਲ ਸਾਈਜ਼ ਆ ਵੀਰੇ ਇਹਦਾ।
ਇੱਥੋਂ ਦਿਖਾ ਤੋਰਾ ਇਹਦਾ। ਚੜਾਈ ਵੀ ਬਾਡੀ ਦੀ ਚੰਗੀ ਆ, ਵਜਨ ਵਜੂਦ ਵੀ ਚੰਗਾ, ਇਹਦਾ ਤੁਰੀਏ ਜਾਂਦੀ ਆ ਕਿਤੇ ਕਾਨੇ ਕੇ ਨਾ ਲੈ ਜੋ ਤੁਰ ਕੇ। ਮੋੜ ਗਿਆ ਨਹੀਂ ਇੱਥੋਂ,
ਬਾਹਲੀ ਠੰਡੀ ਆ ਬਾਈ ਯਾਰ, ਜਾਤ ਵਾਲੀ ਗਾਂ ਦਾ ਹੀ ਬੱਟਾ ਹੁੰਦਾ ਵੀਰੇ ਇਹਦਾ।
ਮੋੜ ਇੱਥੋਂ, ਰੋਕ ਲਾ ਰੋਕ ਲਾ ਰੋਕ ਲਾ।
ਬਾਹਲੀ ਚੰਗੀ ਆ ਤੇਰਾ ਗੁਰੀ, ਖੜਾ ਲਾਂਗਾ ਲੱਗਿਆ ਨਹੀਂ। ਲੈ ਦੇਖ ਲੈ,
ਇੱਥੋਂ ਆਰਡਰ ਦਿਖਾ ਕਰੀ ਅੱਗੇ ਪਿੱਛੇ ਦਾ ਨਾ ਆਈਡੀਆ ਜਿਹਾ ਹੋ ਜਾਣਾ ਗੱਲ ਦਾ ਵੀ ਕਿੰਨਾ ਕ ਗਾਂ ਨੂੰ ਆ, ਕਿੰਨਾ ਕ ਪਛਾਣ ਨੂੰ ਆ।
ਉਨੀ ਬੈਂਕ ਆ ਗੁਰੀ, ਉਨੀ ਗਾਂ ਉਨੀ ਮੂਰ ਨੂੰ, ਉਨੀ ਬੈਂਕ ਨੂੰ ਵੀਰੇ ਇਹਦਾ।
ਲੈ ਚੱਲ ਅੰਦਰ ਨੂੰ ਬੋਚ ਕੇ, ਇੱਥੋਂ ਦਿਖਾ ਸਾਈਡ ਤੋਂ। ਤੇ ਹੁਣ ਇਹਦਾ ਪਿਛਲੇ ਪਾਸਿਓਂ ਦਿਖਾ ਲੇਵਾ।
ਡੂਮਣਾ ਮਖਿਆਲ ਲੱਗਿਆ ਤੇ ਜਾ
ਚੀਜ਼ਾਂ ਵਿਕਦੀਆਂ ਸੱਜਣੋ, ਚੀਜ਼ਾਂ ਚੀਜ਼ਾਂ ਵਿਕਦੀਆਂ ਨੇ। ਓਏ ਆ ਜਾਂਦਾ ਚਮਕੌਰ ਅੱਜ ਚਿੱਬ ਕੱਢਦਾ, ਲੇਟ ਜ਼ਰੂਰ ਆ ਥੋੜਾ ਜਿਹਾ। ਘੜਤੇ ਕੰਡੇ ਉਹਨੂੰ, ਘੜਤੇ ਚੋਬਰ ਨੇ ਕੰਡੇ ਅੱਜ। ਦੰਦਾਂ 'ਚ ਕਿਵੇਂ ਚਮਕੌਰ ਹੈ?
ਸਿੱਗੀ ਆ, ਦੰਦ ਪੱਟ ਕੇ ਲੈ ਜਾਵੇ, ਦੰਦ ਪੱਟ ਕੇ ਲੈ ਜਾਵੇ ਐ।
ਲਾਂਬਾ ਨਾ ਦਵਾ ਦੀ ਚੰਦਰਿਆ,
ਨਾ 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 ਦੰਦ ਪੱਟ ਕੇ ਲੈ ਜਾਵੇ ਆਪਣੇ। ਅੱਜ ਕਲੰਬਾ ਤਾਂ ਹਲੇ ਆਇਆ ਨਹੀਂ, ਕੱਲ ਕਿਸੇ ਨੇ ਦੇਖੀ
ਲਾਂਬਾ ਤਾਂ ਆਇਆ ਨਹੀਂ ਕਦੇ, ਕੱਲ ਕਿਸੇ ਨੇ ਦੇਖੀ ਨਹੀਂ।
ਸੋਹਣਾ ਹੈਗਾ ਬਾਈ, ਕੱਲ ਕੀ ਨੇ।
ਉਹ ਜਿਵੇਂ ਮੂਸੇ ਵਾਲਾ ਜੱਟ ਕਹਿੰਦਾ ਹੁੰਦਾ ਸੀ, ਕਹਿੰਦਾ ਜਾਂ ਤਾਂ ਐਂ ਤੁਰਿਆ ਕਰੋ ਵੀ ਅਸੀਂ ਰਾਜੇ ਆ, ਕਹਿੰਦਾ ਫਿਰ ਜਾਂ ਐਂ ਤੁਰਿਆ ਕਰੋ ਵੀ ਰਾਜਾ ਕੋਈ ਮਰਜ਼ੀ ਹੋਵੇ ਸਾਨੂੰ ਕੋਈ ਪਰਵਾਹ ਨਹੀਂ।
ਹਾਂ, ਪਰਵਾਹ ਨਹੀਂ ਜੇ ਵੀਰੇ, ਸੋਹਣਾ ਹੈਗਾ। ਅੱਜ ਕੱਲ ਦੀ ਘੜੀ ਤਾਂ ਬਈ ਕਿਸੇ ਨੇ ਦੇਖੀ ਨੀ ਨਾ ਯਾਰ।
ਅੱਜ ਮਨ ਖੁਸ਼ ਹੋ ਗਿਆ ਯਾਰ ਦੇਖ ਕੇ ਜਾਨਵਰ। ਵੱਡੀ ਛੋਟੀ ਵਾਲੇ ਭੁਲੇਖੇ ਵੀ ਦੂਰ ਕਰਤੇ, ਨਾਲ ਖੜ ਖੜ ਕੇ ਗਾਵਾਂ ਦੇ ਦਿਖਾਇਆ। ਤੇ ਇਹਦੇ 'ਚ ਹਵਾ ਹੁਵਾ ਕਿਸੇ ਪਾਸਿਓਂ ਨਹੀਂ ਭਰੀ ਹੋਈ, ਤੇ ਭਰਤਾ ਨਹੀਂ ਦਿੱਤੀ ਕਿਸੇ ਤੋਂ।
ਦੇਖੀ ਨਾ ਯਾਰ ਨਾ ਵੀਰੇ, ਏਦਾਂ ਦਾ ਕਿਵੇਂ ਗਾਣ ਆਇਆ ਸੀ ਤੋਂ ਕਸਮ ਜਿਹਨੇ ਮੈਨੂੰ ਰੋਜੀ ਦਿੱਤੀ ਆ ਉਹਦੇ ਨਾਲ ਕਿਵੇਂ ਕਰੂੰ।
ਠੀਕ ਹੈ ਗੱਲ,
ਦੇਖੀ ਹਲ ਤਾਂ ਹਲ ਤਾਂ ਭਰੂਗੀ ਇਹ ਬੈਰ ਨਾ, ਆਹ ਚੀਜ਼ ਭਰੂਗੀ ਲੈ, ਤੁਰੂ ਤਾਂ ਪ੍ਰਮਾਤਮਾ ਦੀ ਕਿਰਪਾ ਹੀ ਆਵੇ।
ਤੁਰੂਗੀ ਕਿਵੇਂ ਹੈ, ਚੱਲੂਗੀ ਕਿਵੇਂ?
ਸਲੀ ਪਿੰਡਾ ਬਈ, ਪਿੰਡਾ ਦੇਖੀ, ਪਿੰਡਾ ਦਾ ਸਲੀਨ ਪਿਆ ਗੁਰੂ, ਦੇਖੀ ਪਿੰਡਾ ਜਮਾ ਸਲੀਨ ਪਿਆ ਪਿੰਡਾ ਪਿਆ ਪਾਊਡਰ ਵਾਲਾ ਹਾਂ ਪਾਊਡਰ ਪਾਊਡਰ ਚ ਪਾਊਡਰ ਚ ਨਾ ਪਲੀ ਹੋਈ ਐ।
ਪਿੰਡਾ ਇਹਦਾ ਸਲੀਨ ਵਰਗਾ ਲਾਇਆ ਲੂਇਆ ਨਹੀਂ ਹੋਇਆ ਕੁਛ, ਦੇਖ ਕਲੀਅਰ ਹੀ ਆ ਕੰਮ। ਹੋਈ ਹੋਈ ਬੰਨੇ ਕਰੀ ਐ ਇਹਨੂੰ ਮੜੀ ਜੀ, ਇੱਥੋਂ ਆਰਡਰ ਕੁਆਲਿਟੀ ਦਿਖਾ ਦਈਏ ਕਿਰਾ ਹੋਰ।
ਲੈ
ਇੱਥੋਂ ਇੱਥੋਂ ਦਿਖਾ ਕਰੀ, ਇੱਥੋਂ ਦਿਖਾ ਆਰਡਰ ਓਏ, ਉਰਲੇ ਪਾਸੇ ਆ ਕੇ ਦਿਖਾ, ਅੱਗੇ ਪਿੱਛੇ ਦਾ ਦਿਖਾਈ, ਇੱਥੋਂ ਦਿਖਾਈ, ਇੱਥੋਂ ਮਾੜਾ ਜਿਹਾ ਦੋਨਾਂ ਸਾਈਡਾਂ ਤੋਂ ਦਿਖਾ ਦੇ ਇੱਥੋਂ।
ਬਾਹਲੀ ਚੰਗੀ ਆਸਲ ਆ ਬਾਈ ਯਾਰ ਜਿਹਨੂੰ ਕਹਿੰਦੇ ਨੇ,
ਸਮੇਂ ਦੀ ਘਾਟ ਆ, ਨਹੀਂ ਐ ਜੀ ਕਰਦਾ ਵੀ ਐਂ ਕਿਹੜੇ ਦੇਈਏ ਗਾਂ ਨੂੰ।
ਬਾਹਲੀ ਚੰਗੀ। ਇਹ ਇਹ ਕੀ ਲੱਤ ਮਾਰਦੀ ਅਗਲੇ ਹੈ, ਬਾਹਲੀ ਇਹ ਕੀ ਲੱਤ ਮਾਰਦੀ ਐ।
ਸੁਭਾਅ ਦੀ ਠੰਡੀ ਆ, ਸੁਭਾਅ ਦੀ ਠੰਡੀ ਆ। ਅੱਛਾ
ਆਪਣੀ ਸਾਰੀ ਗਾਂ ਇਦਾਂ ਹੀ ਹੂ। ਲੈ
ਵਾਹ ਜੀ ਵਾਹ,
ਲੈ ਲੈ
ਕੱਲਾ ਦੁੱਧ ਵਾਲਾ ਗੁਣ ਨਹੀਂ, ਗੁਣ ਇਹਦੇ ਚ ਠੰਡੇ ਸੀਲ ਵਾਲੇ ਵੀ ਨੇ।
ਦੇਖੀ ਆ ਦੇ ਆ, ਇੱਧਰ ਦਿਖਾ, ਇੱਧਰ ਦਿਖਾਈ ਮਾੜਿਆ, ਇੱਧਰ ਦਿਖਾ, ਇੱਧਰ ਇੱਧਰ ਸਾਈਡ ਰੱਖ ਲੈ।
ਆ ਜਾ ਦਿਖਾ ਦੇ, ਕਰਦੇ ਮੇਰੇ ਯਾਰ ਨੂੰ ਖੁਸ਼, ਅੱਜ ਦਿਖਾ ਦੇ ਹਰੇਕ ਪਾਸਿਓਂ।
ਲੈ ਦੇਖੀ ਲੈ ਆ ਦੇਖੀ ਗਿੱਠ ਲਾ ਗਿੱਠ ਲੈ ਇਧਰਲੇ ਮੂਹਰਲੇ ਪਾਸੇ ਆਏ ਨਹੀਂ ਕਹਿਣ ਦੀ ਗੱਲ ਹੈ, ਮੂਹਰੇ ਵੀ ਇੰਨਾ ਮਗਰ ਲਿਖੀ ਆ ਚੀਜ਼ ਲੈ ਗਿੱਠ ਮਗਰਲੇ ਪਾਸੇ ਪੈਂਦੀ ਬਾਈ ਯਾਰ, ਮਗਰ ਉਹਨਾਂ ਮੂਹਰੇ ਨੇ ਮਗਰਦਾ ਯਾਰ ਉਹ ਚੀਜ਼ ਨਹੀਂ ਹੈਗੀ ਵੀਰੇ ਯਾਰ।
ਹੁਣ ਮੇਰੀ ਇਹ ਚ ਕੋਈ ਕਾਰਾਗਰੀ ਨਹੀਂ ਕਰੀ ਹੋਈ, ਇਹ ਓਰੀਜਨਲ ਹੀ ਆ ਯਾਰ ਜਿੰਨੀ ਹੈਗੀ ਆ, ਸਿਉਣਾ ਸਿਉਣਾ ਹੀ ਆ।
ਲੈ ਜੇ ਮੈਂ ਉਹ ਕੰਮ ਨੀ ਦੇਖੀ ਲੈ ਉਹਦੀ ਬੰਟੇ ਖੇਡੀ ਚੱਲਿਓ।
ਠੀਕ ਹੈ ਗੱਲ।
ਲੈ
ਤੇ ਸੁਭਾਅ ਦੀ ਵੀ ਠੰਡੀ, ਪੈਸੇ ਚਮਕੌਰ ਇਹਦੇ ਕਿੰਨੇ ਕਰੇਗਾ ਹੈ?
ਪੈਸੇ ਇਹਦੇ ਫੋਨ ਤੇ ਕਰਾਂਗੇ ਭਰਾ ਮੇਰੇ, ਇਹ ਫੋਨ ਫੋਨ ਤੇ ਕਰਾਂਗੇ ਪੈਸੇ।
ਓਨੀ ਕਰੇਗਾ ਜਿੰਨੀ ਉੱਠਦੀ ਆ।
ਹਾਂ ਜਿੰਨਾ ਉਹ ਓਟੂ ਮੈਂ ਮੈਂ ਨਹੀਂ ਕਹਿੰਦਾ ਗਾਂ ਬੋਲੂਗੀ ਬਈ ਯਾਰ।
ਇੱਕ ਚਮਕੌਰ ਦੀ ਤੁਹਾਨੂੰ ਮੈਂ ਹੋਰ ਗਾਰੰਟੀ ਦੇ ਦੇਣਾ, ਹੋਰ ਵਪਾਰੀ ਨਾਲੋਂ ਇਹ ਗਾਂ ਚਮਕੌਰ ਦੇ ਘਰੋਂ ਤੁਹਾਨੂੰ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਮੰਦੀ ਮਿਲੂਗੀ। ਵੱਡੇ ਵਪਾਰੀਆਂ ਦੇ ਘਰੇ ਖੜੀ ਹੁੰਦੀ ਜੇ ਵੀਹ ਤੋਂ ਪੱਚੀ ਹੁੰਦੀ।
ਆਪਾਂ ਗਾਂ ਹੀ ਚੰਗੀ ਆ।
ਕਿਉਂਕਿ ਤੁਹਾਨੂੰ ਗੱਲ ਦੱਸਦਾ ਨਾ, ਮੈਂ ਇਹ ਨਹੀਂ ਕਹਿੰਦਾ ਮੈਂ ਕਿਸੇ ਖਾਸ ਬੰਦੇ ਦਾ ਕੋਈ ਨਾਂ ਨਹੀਂ ਲੈਂਦਾ, ਕਿਉਂਕਿ ਤੁਹਾਨੂੰ ਪਤਾ ਉਹਨਾਂ ਦੇ ਵੀ ਯਾਰ ਖਰਚੇ ਵੱਡੇ ਹੋ ਜਾਂਦੇ ਨੇ, ਉਹੋ ਜਿਹੇ ਖਰਚੇ ਵੱਡੇ ਹੋ ਜਾਂਦੇ ਨੇ, ਕੰਮ ਉੱਥੇ ਹੀ ਵਗ ਜਾਂਦਾ।
ਹਾਂ ਵੱਡੇ ਦੇ ਉਹੀ ਜਿਹੇ ਖਰਚੇ ਵੱਧ ਹੋ ਜਾਂਦੇ ਨੇ। ਹਾਂ
ਚਲੋ ਐ ਹੁੰਦਾ ਵੀ ਜਿਵੇਂ ਬਾਈ ਇੱਕ ਦੋ ਪਸ਼ੂ ਲੈਂਦਾ ਯਾਰ, ਇਹ ਪਿੰਡਾਂ ਚੋਂ ਦਲਾਲ ਲੈ ਕੇ ਤੁਰ ਫਿਰ ਕੇ ਲੈ ਲੈਂਦਾ। ਚੱਲ ਵੱਡਾ ਵਪਾਰੀ ਐ ਹੁੰਦਾਗਾ, ਉਹ ਛੋਟੇ ਵਪਾਰੀ ਤੋਂ ਨਫੇ ਨਾਲ ਚੀਜ਼ ਲੈ ਨਫੇ ਨਾਲ ਚੀਜ਼ ਲੈ ਜਾਂਦਾ।
ਖਰਚੇ ਖੁਰਚੇ ਪੈ ਜਾਂਦੇ ਉਹਨਾਂ ਨੂੰ ਬਈ, ਪੈ ਉਹਨਾਂ ਨੂੰ ਵਿਚਾਰੇ ਨੂੰ ਪੈਂਦੇ, ਉਹਨਾਂ ਨੂੰ ਕੋਈ ਸਾਰੇ ਦੀ ਗੱਲ ਨਹੀਂ, ਖਰਚੇ ਖੁਰਚੇ ਬਾਹਲੇ ਪੈਂਦੇ ਆ।
ਹਾਂ, ਨਫੇ ਨਾਲ ਚੀਜ਼ ਲੈ ਲੈਂਦਾ, ਖਰਚਾ ਪਾਣੀ ਉਹਨਾਂ ਨੂੰ ਪੈ ਜਾਂਦਾ ਹਨਾ।
ਹਾਂ ਇਹ ਗਰਲੈਂਡੋ ਵੀਰੇ, ਕ੍ਰਾਸ ਗਰਲੈਂਡੋ ਆ ਪਿਓਰ ਮੇਰੇ ਵੀਰੋ।
ਆਰਡਰ ਇਹਨੂੰ ਲੱਗਿਆ ਥੱਲੋਂ ਕਹਾਉਂਦੀ ਆ ਗਾਂ।
ਡੂਮਣਾ ਡੂਮਣਾ ਮੈਂ ਖਿਆਲ ਲੱਗਿਆ ਬਾਈ।
ਲੈ ਬੋਲ ਤੇਰਾ ਨੰਬਰ ਚਮਕੌਰ ਕਿੰਨਾ?
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਪਝੱਤਰ ਛੇ ਚੁਤਾਲੀ। ਇੱਕ ਤਾਂ ਆਹ ਦਿਖਾ ਦੇ ਮਾੜੀ, ਇੱਧਰ ayershyer ਵੀ ਦਿਖਾ ਦੇ।
ਇੱਕ ayershyer ਆ, ਇੱਕ ਬਾਈ ਕਹਿੰਦਾ ਗਿਰਲੈਂਡੋ ਦੇ ਕ੍ਰੋਸ ਚ ਪੈਂਦੀ ਆ।
ਗਰਲੈਂਡੋ ਮਾਰੇ ਜਨ ਤਾਂ ਹੈ ਨਹੀਂ ਉਹ ਜਿਹੜਾ ਗਰਲੈਂਡੋ ਵਾਲਾ ਵੀ ਜਿਹੜਾ ਲੇਵਾ ਦਾ ਗਰਲੈਂਡੋ ਵਾਲਾ ਪਿਓਰ ਹੀ ਆ ਅਸਲ ਜੇ ਨਾ, ਉਹਨਾਂ ਹੀ ਮੂਰ ਨਾ ਗਰਲੈਂਡੋ ਵਾਲਾ ਜਿਵੇਂ ਤੀਹ ਪੈਂਤੀ ਪੈਂਤੀ ਕਿਲੋ ਉਹਦਾ ਉਦਾਂ ਵਾਲਾ ਲੇਵਾ ਲੱਗਿਆ ਹੋਇਆ ਬੈਠ ਦੇ ਵੀਰੇ।
ਆਰਡਰ ਇਹਦਾ ਗਵਾਹੀ ਦਿੰਦਾ। ਠੀਕ ਹੈ ਗੱਲ। ਤੇ ਬਾਕੀ
ਕੋ ਮੈਂ ਕਹਿਣ ਨਾਲ ਮੇਰੇ ਕਹਿਣ ਨਾਲ ਚੰਗੀ ਨੀ ਲੱਗਦੀ, ਮੇਰੇ ਕਹਿਣ ਨਾਲ ਮਾੜੀ ਨਹੀਂ ਬਣਦੀ। ਕਹਿੰਦੇ
ਤੇ ਬਾਕੀ ਜਿਹੜੇ ਭਰਾ ਨੂੰ ਦੋਨਾਂ ਵੱਛੀਆਂ ਚੋਂ ਜਿਹੜੀ ਵੀ ਪਸੰਦ ਆਊ ਇਹ ਵੱਛੀ, ਜਾਂ ਆਪਾਂ ਗੱਲ ਕਰ ਲਈਏ ਪਰੇਸ਼ਾਨ ਨਾ ਕਰ, ਤੇ ਨਾਲ ਵਾਲੀ ਆਹ ayershyer ਨਾਲ ਜਰਸੀ ਵੱਛੀ, ਤਸੱਲੀ ਕਰਕੇ ਫੋਨ ਤੇ ਗੱਲਬਾਤ ਕਰਕੇ ਤੇ ਸੁਭਾਅ ਦੀ ਆ ਗਈ ਠੰਡੀ, ਬਾਈ ਤੋਂ ਖਰੀਦ ਕੇ ਲੈ ਜਿਓ।
ਪਰੇਸ਼ਾਨ ਕੁਛ ਨਹੀਂ ਕਹਿੰਦੀ ਦਾ ਭਰਾ। ਠੰਡੀ ਠੁੰਡ ਕੇ ਦੇਖੀ ਲੈ ਲੈ ਦੇਖੀ।
ਧੰਨਵਾਦ ਜੀ।